Welcome back my YouTube channel Landlord Jatt Jasman. A for ਆਟਾ। A for ਆਟਾ ਹੁੰਦਾ?
A for apple ਹੁੰਦਾ।
A for Apple ਹੁੰਦਾ, ਠੀਕ ਆ। D for ਦਹੀਂ।
A for apple ਹੁੰਦਾ।
D for ਦਹੀਂ ਕਿ ਡੌਗੀ?
ਤੂੰ ਮੇਰੇ ਬੱਚੇ ਨਾ ਕਰ।
ਮੈਂ ਤੇਰੀ ਪੜ੍ਹਾਈ ਨਾ ਖਰਾਬ ਕਰਾਂ?
ਨਾ।
ਤੂੰ ਬਾਹਲੀ ਸੋਹਣੀ ਪੜ੍ਹਾਈ ਕਰਦਾ ਯਾਰ।
ਨਾ ਕਰ।
ਲਿਖਦਾ ਕੀ ਆ ਤੂੰ?
ਮੰਮਾ ਗੰਦੀ ਮੰਮਾ ਮੈਨੂੰ ਲੈ ਕੇ ਨਹੀਂ ਜਾਂਦੀ।
ਅੱਛਾ, ਗੰਦੀ ਮੰਮਾ ਤੈਨੂੰ ਲੈ ਕੇ ਨਹੀਂ ਜਾਂਦੀ, ਉਹ ਲਿਖਿਆ ਤੈਂ? ਓਹੋ।
ਆਹ ਦੇਖੋ।
ਗੰਦੀ ਮੰਮਾ ਨਿਹਾਲ ਦੀ ਨਿਹਾਲ ਨੂੰ ਲੈ ਕੇ ਨਹੀਂ ਜਾਂਦੀ।
ਇੱਥੇ ਜਾਂਦੀ ਸੀ ਮੰਮਾ।
ਇੱਥੇ ਜਾਂਦੀ ਸੀ ਮੰਮਾ, ਲੈ ਕੇ ਨਹੀਂ ਗਈ ਪਿਆਰੇ ਕਾਕੇ ਨੂੰ ਨਾ।
ਉਹ ਬਹੁਤ ਦੂਰ ਗਈ।
ਬਹੁਤ ਦੂਰ ਗਈ, ਕੋਈ ਗੱਲ ਨਹੀਂ।
ਨਾਲ ਇਹ ਮੇਰੇ ਮੈਂ ਵੀ ਹੋਲ।
ਨਿਹਾਲ ਦਿਖਾਉਣ ਚੱਲਿਆ ਹੈ ਆਪਣਾ ਸੋਹਣਾ ਗਿਫਟ। ਚੱਲ ਅੱਗੇ ਅੱਗੇ ਚੱਲ, ਆਪਣੇ ਆਪ ਚੱਲ, ਚੱਲ ਅੱਗੇ ਅੱਗੇ ਚਲੋ। ਕਿੱਥੇ ਗਿਫਟ ਬੇਟੇ? ਉਹ ਅੱਛਾ, ਸਵਿਫਟ ਗੱਡੀ ਮੈਂ ਨਿਹਾਲ ਕੀ। ਲਓ ਵੀ, ਚੈਨਲ ਕਰ ਲਓ ਸਬਸਕ੍ਰਾਈਬ, Landlord jatt jasman ਤੇ ਬਲੌਗ ਆਉਣਾ ਤੇ ਸਰਸਵਾ ਸਟੋਰੀ 1 ਮਿਲੀਅਨ ਹੋ ਗਏ ਬਾਈ, ਖਿੱਚ ਕੇ ਰੱਖੋ ਕੰਮ ਨੂੰ। ਬੜੇ ਘੈਂਟ ਲਾਏ ਪਾਏ ਹੋਏ ਨੇ ਇਹਦੇ ਵਿੱਚ। ਐਂ ਨਾ ਕਰ, ਮੈਂ ਖੋਲਦਾ ਖੋਲਦਾ ਪਾੜਦਾ ਬੇਟਾ। ਮਾਰ ਪੈਡਲ ਮਾਰ, ਮੂਹਰੇ ਨੂੰ ਮਾਰ ਬੇਟੇ। ਹਾਂ, ਹਾਂ, ਮਾਰ, ਵੱਜ ਗਿਆ, ਵੱਜ ਗਿਆ।
ਚੱਲ ਚੱਲ, ਸ਼ਾਬਾਸ਼, ਲੈ।
Very good, very good, very good, very good.
ਲੈ ਗਿਆ, ਲੈ ਗਿਆ ਮੂਹਰੇ ਨੇ। ਚੱਲ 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 ਚੱਲ।
ਮੂਹਰੇ ਦੇਖ ਬੇਟੇ। ਹੈਂਡਲ ਸਿੱਧਾ ਕਰਿਆ ਕਰ ਪੁੱਤ।
ਹੁਣ ਲਾਏ ਵਾਲੀ ਮਿਲ ਗਈ, ਲਾਏ ਵਾਲੀ, ਲਾਏ ਵਾਲੀ। ਉਹ ਲਾਏ ਪਾਏ ਨੇ ਇਹਦੀ ਗੱਡੀ 'ਚ, ਯੈਲੋ ਕਲਰ ਫਰਾਰੀ ਵਾਲਾ। ਨਿਹਾਲ ਬਾਬੇ ਸ਼ਹੀਦ ਦੀ ਸੇਵਾ ਕਰਦਾ। ਆਪਣੇ ਬਾਬੇ ਸ਼ਹੀਦਾਂ 'ਚ ਸੇਵਾ ਕਰ ਰਹੇ ਨਿਹਾਲ। ਹੋ ਗਈ ਸੇਵਾ? ਹੋ ਗਈ ਪੁੱਤ? ਉਹ ਉੱਤੇ ਰੱਖਿਆ ਝਾੜੂ, ਉਹ ਉਹਦੇ ਉੱਤੇ, ਉਹ ਟੇਬਲ ਦੇ ਉੱਤੇ ਰੱਖ ਦੇ। Very good.
ਤੂੰ ਉੱਥੇ ਖੜ ਨਹੀਂ ਹਲ, ਤੂੰ ਉੱਥੇ ਖੜ ਜਾ, ਉਹ ਬੇਟ ਗੇਟ ਦੇ ਉੱਪਰ। ਮੈਂ ਪਹਾੜੀ ਤੇ ਖੜ ਕੇ ਲੈ।
ये कौन है पहचानो भाई, दुनिया वालों पहचानो। ये है झींगा लाला छापरी। अरे किधर जा रहा है छापरी, इधर आओ। पकड़ो चैनी को, पकड़ लो जल्दी।
ਇੰਡੀਆ ਦੇ ਪਟਰੀ ਆ ਗਈ, ਇੰਡੀਆ ਦੇ ਪਾਗਲ ਕਹਿੰਦਾ।
ਇੱਕ ਗੋਲੀ ਮਾਰੂ, ਇੱਧਰ ਦੀ ਇੱਧਰ ਨਿਕਲ ਜੂ।
ਹੌਲੀ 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 ਬੇਟੇ, ਹੌਲੀ।
ਫੜ ਲੈ ਇਹਨੂੰ, ਭੱਜ ਕੇ ਕਰਨ।
ਚਾਈਨੀਜ਼ ਕੀ ਗੋਲੀ ਲੱਗੀ। ਆ ਰੇ ਚਾਈਨਾ ਵਾਲਾ ਯਾਰ, ਉਹਦੇ ਗੋਲੀ ਇੱਕ ਲੱਗੀ। ਆਹ ਦੇਖ ਲੱਗੀ ਉਹਦੇ, ਉਹ ਦੇ, ਉਹ ਦੇ, ਲੱਗੀ, ਦੇਖ ਉਹ ਦੇ। ਓਏ ਓਏ, ਪਕੜੋ ਉਸਕੋ, ਪਕੜੋ।